ਵੇ ਧੰਨੇ, ਚਪਾ ਦੇ ਅੱਜ ਮੈਨੂੰ ਗੰਨੇ।
ਹਾਂ ਹਾਂ ਹਾਂ, ਬੋਲ। ਬੋਲ ਬੋਲ ਫਿਰ ਕੀ ਲੈਣਾ ਹੈ?
ਗੰਨਿਆਂ ਵਾਲਾ ਹੈ।
ਹਾਂ ਹਾਂ,
ਹਾਂ ਹਾਂ, ਕਹਿ ਹੈਂ ਹਾਈ ਘੱਟ ਸਾਢੇ ਪੰਜ ਹਿਸਾਬ ਨਾਲ ਕਰਾਂਗੇ ਗੱਲ ਜੇ ਦੇਊਗਾ।
ਆਂਦਾ ਯਾਰ ਆਪਣਾ
ਨਹੀਂ ਦੁਬਾਰਾ
ਅਰੇ ਮੁੱਲ ਤਾਂ ਲਈ ਅਗਲਾ ਕੋਈ ਮੁੱਲ ਕਰਾਉਂਦੇ ਫਿਰਦੇ ਨੇ।
ਹਾਂ।
ਦਲਾਲੀ ਲਊਂਗਾ ਦੋ ਸੌ ਰੁਪਈਆ ਪਿੱਛੋਂ ਕਿਤੇ ਕਹਦੇ, ਮੈਂ ਤਾਂ ਦੰਦਾ ਨਹੀਂ ਹੁੰਦਾ।
ਦੱਸ।
ਸਾਢੇ ਚਾਰ ਹਜ਼ਾਰ ਦੇ ਦਿਆਂ।
ਨਾ ਨਾ,
ਇਹ ਉਹਨਾਂ ਕਰ ਫਿਰ ਹੱਥ।
ਕਰ ਲਿਆ ਤਾਂ ਕਰ ਲਿਆ।
ਪੂਰਾ ਪੰਜ ਦਾ।
ਨਾ ਨਾ, ਪੂਰਾ ਨਹੀਂ।
ਕੀ ਗੱਲ ਆ? ਪੰਜ ਸਾਢੇ ਤਾਂ ਮੰਗਿਆ ਤੈਂ।
ਇਹ ਮੰਗੀ ਖਾਵਾਂ ਮੁੰਡਾ, ਮੁੰਡੇ ਖਾਵਾਂ ਮੰਗਿਆ ਜੀ ਕੀ ਮੰਗਦਾ ਫਿਰ ਗੱਲ ਕਰਨੀ।
ਤੇਰਾ ਮੂੰਹ ਮੰਗੀ ਮੌਤ ਤਾਂ ਮਿਲਦੀ ਨੀ।
ਨਾ, ਠੀਕ ਹੈ।
ਸੌ ਹੋਰ ਦੇ ਦੇਣਾ ਚੱਲ ਤੂੰ ਤਿੰਨ ਫੁੱਟ
ਇਹਦਾ ਦੁੱਤੀ ਵਾਲਾ ਦਊ।
ਜਾਂ ਪੰਜ ਹਜ਼ਾਰ ਦੋ ਸੌ ਦਾ ਹੋ ਗਿਆ।
ਜਾਂ ਟ੍ਰੇਨ ਛੱਡ ਜਾ।
ਚੱਕ ਹਾਂ, ਚੱਕ ਓਏ
ਇੰਨਾ ਸੋਲੀ ਆ।
ਜਾਂ ਉਹਨੂੰ ਬੇਟੀ ਗਿਆ।
ਮਾੜੀ ਮੇਮਨਾ ਵੀ ਤਕੜਾ ਮਿਲ ਗਿਆ ਆਪਾਂ ਨੂੰ।
ਜਮਨ।
ਇੱਥੋਂ ਘੱਟ ਆਉਂਦਾ ਵੀ ਨਹੀਂ ਬਾਈ ਮੰਡੀ 'ਚ। ਹੁਣ ਲੈ ਜਾਣਗੇ ਪੁੱਛ ਕੇ ਇਹਨੂੰ। ਤੂੰ ਕਿਹੜਾ ਮੇਮਨਾ ਛੱਡ ਗਏ ਲੈ ਕਿਰਾਂ ਤਾੜੀਆਂ ਮਾਰਨ ਵਾਲੇ ਅਸ਼ਕ ਤਿਆਰ ਨੇ।
ਕਾਗੜਾ ਕਾਗੜਾ ਉਹ ਉਹ ਵੀ ਵੇਚਦੇ ਵੱਡਾ ਆ ਵੱਡਾ ਉਹ ਵੀ ਵੇਚਦੇ।
ਉਹਨਾਂ ਤਾਂ ਸੰਨ ਮਾੜਾ ਮੋਟਾ ਤਕੜਾ ਤੋੜ ਨਹੀਂ ਸੀ। ਆਲਾ ਕਰਾਂਗੇ, ਪਤਾ ਨਹੀਂ ਰਾਜੂ ਔਰ ਬਾਬਾ ਰਲੇ ਹੋਏ ਨੇ। ਹਾਂ, ਸਾਨੂੰ ਕੋਈ ਤਾਂ ਜਾਣਦਾ ਵੀ ਨਹੀਂ ਵਿਚਾਰੇ ਨੂੰ।
ਜਾਣਦਾ, ਮੈਂ ਜਾਣਦਾ ਨੂੰ।
ਪੰਤਾਲੀ ਹੋਇਆ ਹੋ ਗਿਆ। ਉਹ ਤਾਂ ਵੀ ਮੈਂ ਪੰਜ ਹਜ਼ਾਰ ਵਗ ਗਿਆ ਆ ਲਓ।
ਕਿੰਨੇ ਹੋ ਗਏ?
ਬਵੰਜਾ ਸੌ।
ਮਿਲ ਲਿਆ।
ਬਾਬਾ ਬਾਬਾ ਬਾਬਾ, ਇੱਕ,
ਉਹ ਮਿਲ ਲਿਆ ਮੈਂ ਕਿਹਾ।
ਦੋ, ਤਿੰਨ, ਚਾਰ, ਪੰਜ। ਕਿਆ ਦੋ ਸੌ ਮੇਰਾ ਖੁਸ਼ ਹੈ? ਹਾਂ, ਆ ਮੇਮਣਾ ਪਾ ਝੋਲੀ ਚ ਰੱਖਾ ਮੁੰਡੇ ਲਿਖਿਆ ਹੀ ਕਰਾ।
ਹੁਣ ਨਾ ਇਹ ਗੱਲ ਨਹੀਂ ਯਾਰ।
ਕਿਉਂ ਲੱਗੂ ਉੱਥੇ ਪਰਚੀ ਪੁੱਛ ਕਿਨੂੰ, ਸਾਰੀ ਮੰਡੀ ਨੂੰ ਪੁੱਛਾਂ। ਇੱਕ ਮਿੰਟ ਆ ਗਿਆ ਸੰਦੇ ਜੀ। ਹਾਂ, ਤੂੰ ਮੈਂ ਦੇਖ ਲਾਂ ਨਾ। ਮੈਂ ਕਈ ਵਾਰੀ ਮੈਂ ਤੇ ਖਾਣ ਨੈਟ ਪਾਰ ਨਹੀਂ ਮਾਰਦਾ ਛੋਟੇ ਭਾਈ। ਦੇਣੀ ਹੈ ਦੇ ਦੀ, ਨਹੀਂ ਦੇਣੀ ਉਹਨਾਂ ਨੂੰ ਦੇ ਦੀ। ਪੰਜ ਹਜ਼ਾਰ ਦੀ ਦੇਵੇਂਗਾ? ਸਾਢੇ ਪੰਜ ਦੀ ਦੇਣੀ ਹੈ। ਚੱਕ, ਹੁਣ ਤੇਰੀ ਮਰਜ਼ੀ ਹੈ। ਪੰਜ ਦਾ ਉੱਲਾ ਰੱਖ ਕੇ ਮੈਂ ਤਾਂ ਕਹਿਣੀ ਸੀ ਦੁਬਾਰੇ ਨਾ। ਪੰਜ ਸੌ ਵੀ ਨਹੀਂ ਲੈਣਾ ਤੇਥੋਂ ਨਾ, ਜਿਹੜਾ ਹੱਕ ਚੱਲਦਾ। ਤੂੰ ਕਹਿੰਦਾ ਜੇ ਪੱਠ ਵਗਿਆ ਤੇ ਪੰਜ ਸੌ ਦੇ ਦਾਂਗੇ, ਪਰ ਮੈਂ ਲੈਂਦਾ ਨਹੀਂ।
ਕੋਈ ਗੱਲ ਨਹੀਂ।
ਹੱਕ ਸਿਰੇ।
ਮੈਂ ਮੈਂ
ਇਹ ਮੈਂ ਕਰਕੇ ਦਊਂ ਤੈਨੂੰ। ਪੰਜ ਸੌ ਆ ਗਏ। ਤਿੰਨ, ਚਾਰ, ਪੰਜ। ਠੀਕ ਹੈ ਜੀ, ਦੋ ਸੌ ਦੇ ਦੇ।
ਕਿੰਨੇ ਹੋ ਗਏ?
ਅੱਛਾ, ਕੁੱਤੇ ਦੇ ਨਾ ਕੋਈ ਚੱਕ ਦੋ ਸੌ
ਤਿੰਨ ਸੌ ਆ ਜਾਣਾ।
ਨਾ ਸੌ ਹੋਰ ਦਊਂਗਾ ਬਈ। ਜਵਾਨੋਂ ਨਹੀਂ ਬਣਦੇ ਯਾਰ।
ਕੌਣ?